ਆ ਸਾਡੇ ਪਿੰਡ ਇੱਕ ਬੱਸ ਲੱਗੀ ਵੀ ਆ। ਭਗਵੰਤ ਮਾਨ ਦੇ ਟਾਈਮ ਲਾਤਾ, ਪੁਰਾਣੀ ਸਰਕਾਰ ਨੇ ਦਿੱਤੀ ਸੀ, ਪਰ ਹੁਣ ਉਹਦੇ ਕਹਿਣ ਨਾਲ ਭਗਵੰਤ ਮਾਨ ਇੱਕ ਦਿਨ ਲਿਆ ਕੇ 5 ਦਿਨ ਨਹੀਂ ਆਉਣ ਦਿੰਦਾ। ਕਹਿੰਦਾ ਜੀ 18 ਸਾਲ ਤੇ ਉੱਪਰ ਕੋਈ ਕੁੜੀ ਕਤਰੀ ਹੋ ਗਈ, ਉਹਨੂੰ 1000 ਰੁਪਏ ਦਊਂਗੇ। ਉਸ ਟਾਈਮ ਤਾਂ ਕਹਿ ਗਿਆ, ਕਿਹੜੇ ਨੂੰ 500 ਰੁਪਏ ਪਾਇਆ ਕਿਸੇ ਨੂੰ।
BJP ਵਾਲੇ ਵੀ ਆਉਣਗੇ ਤੁਹਾਡੇ ਕੋਲ?
ਆਉਣ ਤੇ ਮੈਂ ਕਹਿ ਦੇਣੇ ਚਾਰ ਗੱਲਾਂ, ਹੱਦ ਹੋ ਗਈ। ਮੈਨੂੰ ਕਿਹੜੇ ਕਹਿਣਾ, ਰਸਤਾ ਪਕੜਾਉਂਦੇ ਨੇ, ਬੰਦ ਕਰ ਦੇਣਗੇ।
ਅਸੀਂ ਤਾਂ ਲਲਕਾਰ ਕੇ ਹੁਣ ਵੀ ਇਹਨੂੰ ਪਾਉਣੀ ਹੈ, ਨਾ ਅਸੀਂ congress ਨੂੰ ਪਹਿਲਾਂ ਵੋਟ ਪਾਈ ਆ, ਪਹਿਲਾਂ ਅਕਾਲੀ ਪਾਉਂਦੇ ਰਹੇ।
ਮੈਂ ਤਾਂ ਅਕਾਲੀਆਂ ਨੂੰ ਪਾਉਣੀ ਵੋਟ, ਕੰਮ ਕਰਨ ਨਾ ਕਰਨ ਫਿਰ ਵੀ ਅਕਾਲੀ ਅਕਾਲੀ ਆ।
ਮੈਂ ਤਾਂ ਵੋਟ ਹੀ ਕੈਂਸਲ ਕਰ ਦੇਣੀ, ਪਾਉਣੀ ਉਹ ਨਹੀਂ ਕਿਸੇ ਨੂੰ ਨਹੀਂ ਪਾਉਣੀ, ਬਟਣੇ ਉਹ ਦੱਬਣਾ ਜਾ ਕੇ ਵੀ ਸਾਲਾ ਦੇਖੇ ਤਾਂ ਸਹੀ।
ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਸਿਆਸੀ ਮਾਹੌਲ ਭਖਿਆ ਹੋਇਆ ਹੈ। ਗੱਲ ਕਰਾਂਗੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ। ਚਮਕੌਰ ਸਾਹਿਬ ਦੇ ਨੇੜੇ ਇੱਕ ਪਿੰਡ ਦੇ ਵਿੱਚ ਮਕੜੌਨਾ ਖੁਰਦ ਦੇ ਵਿੱਚ ਪਹੁੰਚਿਆ, ਜਿੱਥੇ ਬਹੁਤ ਸਾਰੇ ਬਜ਼ੁਰਗ ਸਾਥ ਦੇ ਵਿੱਚ ਨਜ਼ਰ ਆਏ। ਗੱਲਬਾਤ ਕਰਾਂਗੇ ਕਿਹੜੀ ਪਾਰਟੀ ਪਸੰਦ ਹੈ, ਕੀ ਸਮੱਸਿਆਵਾਂ ਨੇ। ਬਾਬਾ ਜੀ, ਕੀ ਨਾਮ ਹੈ?
ਗੁਰਦਾਸ ਸਿੰਘ ਜੀ।
ਬਾਬਾ ਜੀ, ਸਾਰੀਆਂ ਪਾਰਟੀਆਂ ਤੁਸੀਂ ਦੇਖੀਆਂ ਨੇ, ਫਿਰ ਐਤਕੀ ਫਿਰ ਚੋਣਾਂ ਆ ਗਈਆਂ ਪ੍ਰਧਾਨ ਮੰਤਰੀ ਦੀਆਂ, ਕਿਹੜੀ ਪਸੰਦ ਹੈ?
ਪਰ ਜਿਹੜੀ ਪਸੰਦ ਆ ਫਿਰ ਵੋਟ ਤਾਂ ਉੱਥੇ ਹੀ ਸੁੱਟਣੀ ਆ। ਹਾਂ ਠੀਕ ਹੈ। ਹਾਂ, ਦੇਖ ਲਿਆ ਕਹਾਣਾ, ਤਿੰਨੇ ਦੇਖ ਲਿਆ। ਪਹਿਲਾਂ ਅਕਾਲੀ ਦੇਖ ਲਏ, ਫਿਰ ਕਹਿੰਦਾ ਕਾਂਗਰਸੀ ਵੀ ਦੇਖ ਲਏ, ਹੁਣ ਭਗਵੰਤ ਮਾਨ ਵੀ ਦੇਖ ਲਿਆ।
ਫਿਰ ਹੁਣ ਅੱਗੇ ਕਿਤੇ ਉਮੀਦ ਹੈ?
ਹੈ?
ਕਿਤੋਂ ਉਮੀਦ ਹੈ?
ਉਮੀਦ ਹੁਣ ਦੇਖਾਂਗੇ ਮੌਕੇ ਤੇ ਕੋਈ ਕਿਆ ਬਣਦਾ, ਕਿਆ ਰੰਗ ਚੜਦਾ।
ਠੀਕ ਹੈ, ਤੁਹਾਡੇ ਇੱਧਰੋਂ ਚੰਦੂਮਾਜਰਾ ਖੜੇ ਨੇ ਹਨਾ, congress ਤੋਂ ਖੜੇ ਨੇ ਸਿੰਗਲਾ, ਤੇ ਉਧਰੋਂ ਆਮ ਆਦਮੀ ਪਾਰਟੀ ਤੋਂ ਮਾਲਵਿੰਦਰ ਕੰਗ।
ਤਾਂ ਬਹੁਤ ਵਾਅਦੇ ਕਰ ਜਾਂਦੇ ਆ। ਆ ਸਾਡੇ ਪਿੰਡ ਇੱਕ ਬੱਸ ਲੱਗੀ ਵੀ ਆ। ਆ ਭਗਵੰਤ ਮਾਨ ਦੇ ਟਾਈਮ ਲਾਤਾ, ਪੁਰਾਣੀ ਸਰਕਾਰ ਨੇ ਦਿੱਤੀ ਸੀ, ਪਰ ਹੁਣ ਉਹਦੇ ਕਹਿਣ ਮੈਂ ਭਗਵੰਤ ਮਾਨ ਇੱਕ ਦਿਨ ਲਿਆ ਕੇ 5 ਦਿਨ ਨਹੀਂ ਆਉਣ ਦਿੰਦਾ।
ਅੱਛਾ।
ਹਾਂ, 5 ਦਿਨ ਨਹੀਂ ਆਉਣ ਦਿੰਦਾ। ਜਿਹੜਾ ਹੁਣ ਸਾਈਕਲ ਪਰ ਜਾਣੇ ਵਾਲਾ, ਬੱਸ ਚੜ੍ਹਨੇ ਵਾਲਾ, ਉਹ ਕਿਆ ਕਰੂਗਾ?
ਹੋਰ ਸਮੱਸਿਆਵਾਂ ਕੀ ਨੇ ਤੁਹਾਡੇ ਇੱਧਰ ਦੀਆਂ?
ਸਮੱਸਿਆ ਸਭ ਤੋਂ ਬੜੀ ਤਾਂ ਸਾਡੀ ਆ ਹੈ।
ਅੱਛਾ।
ਹਾਂ, ਬਾਕੀ ਜਿਕਣਾ ਕਹਿੰਦੇ ਹੁੰਦੇ, ਜਦ ਉਹਦੇ ਕੋਲ ਕੋਈ ਜਾਂਦਾ ਉੱਥੇ, ਉਹ ਕਹਿੰਦਾ ਬਾਹਰ ਬਹਿ ਜਾਓ।
ਅੱਛਾ।
ਆ ਜਿਹੜਾ ਹੁਣ ਡਾਕਟਰ ਆ।
ਡਾਕਟਰ ਚਰਨਜੀਤ?
ਹਾਂ।
ਠੀਕ ਹੈ।
ਉਹ ਐ ਨਹੀਂ ਕਹਿੰਦਾ, ਜਦ ਵੋਟਾਂ ਹੁੰਦੀਆਂ ਫੇਰ ਆਉਂਦਾ।
ਠੀਕ ਹੈ।
ਹਾਂ।
ਜਿਹੜੇ ਸਾਬਕਾ ਮੁੱਖ ਮੰਤਰੀ ਰਹੇ ਨੇ ਚਰਨਜੀਤ ਚੰਨੀ, ਉਹ ਠੀਕ ਸੀਗੇ?
ਉਹ ਜਿੰਨੀ ਦੇਰ ਰਹੇ ਉਹਨੇ ਠੀਕ ਰਹੇ ਆ। ਹਾਂ।
ਠੀਕ ਹੈ।
ਉਹਨੇ ਚਮਕੌਰ ਸਾਹਿਬ ਦੇ ਇਲਾਕੇ ਦਾ ਸੁਧਾਰ ਕਰਤਾ ਤਾ। ਹਾਂ।
ਹੁਣ ਤੁਹਾਡੇ ਇੱਧਰ ਖੜੇ ਨੇ ਚੰਦੂਮਾਜਰਾ, ਪਹਿਲਾਂ 14 ਜਿੱਤੇ ਨੇ, ਹੁਣ ਫੇਰ ਖੜ ਗਏ ਨਾ, ਤੇ ਦੂਜੇ ਤੁਹਾਨੂੰ ਪਤਾ ਹੀ ਨੇ। ਇਹ ਕਿਹਦਾ ਪ੍ਰਭਾਵ ਲੱਗਦਾ ਤੁਹਾਨੂੰ?
ਹੋ ਜਾਣਾ ਦਾ, ਜੇ ਕੁਛ ਟਾਈਮ ਮਿਲ ਜਾਂਦਾ ਤਾਂ ਹੋਰ ਵੀ ਹੋ ਜਾਣਾ ਤਾ।
ਅੱਛਾ।
ਹਾਂ, ਉਹ ਟਾਈਮ ਹੀ ਥੋੜਾ ਮਿਲਿਆ ਉਹਨੂੰ।
ਉਹਨਾਂ ਨੇ ਕੰਮ ਕੀ ਕਰੇ ਨੇ ਫਿਰ?
ਉਹਦੇ ਵਿੱਚ ਇੱਕ ਵਿਰਾਸਤ ਬਣਾਈ।
ਅੱਛਾ।
ਹਾਂ, ਜਿਹੜੀ ਕਹਿਣ ਦਾ ਮਤਲਬ ਕਿਸੇ ਸਰਕਾਰ ਨੇ ਨਹੀਂ ਬਣਾਈ।
ਤੇ ਮਤਲਬ ਤੁਸੀਂ ਗੱਲ ਕੀਤੀ ਹੈ ਦੂਜੀਆਂ ਪਾਰਟੀਆਂ ਦੀ, ਤਾਂ ਉਹਨਾਂ ਤੋਂ ਨਾਰਾਜ਼ ਹੋ ਤੇ ਮਾਨ ਸਰਕਾਰ ਦਾ 2 ਸਾਲਾਂ
ਭਗਵੰਤ ਮਾਨ ਨੇ ਜਦ ਕਿਹਾ, ਕਹਿੰਦਾ ਜੀ 18 ਸਾਲ ਤੇ ਉੱਪਰ ਕੋਈ ਕੁੜੀ ਕਤਰੀ ਹੋ ਗਈ, ਉਹਨੂੰ 1000 ਰੁਪਏ ਦਊਂਗੇ। ਉਸ ਟਾਈਮ ਤਾਂ ਕਹਿ ਗਿਆ, ਕਿਹੜੇ ਨੂੰ 500 ਰੁਪਏ ਪਾਇਆ ਕਿਸੇ ਨੂੰ।
ਅੱਛਾ, 1000 ਰੁਪਏ ਵਾਲਾ ਵਾਅਦਾ ਰਹਿੰਦਾ ਇਹਨਾਂ ਦਾ ਨਾ, ਦੇਣਗੇ ਲੱਗਦਾ? ਦੇਣਗੇ ਲੱਗਦਾ?
ਉਹਨਾਂ ਨੇ ਕਹਿ ਦੇਣਾ, ਜਦ ਹੁਣ 2 ਸਾਲ ਕੱਟ ਗਿਆ, ਦੋ ਰਹਿ ਗਏ ਉਹਦੇ।
ਅੱਛਾ।
ਬਸ ਵੇ ਦੋ ਰਹਿ ਗਏ, ਦੋ ਕੱਟ ਗਿਆ।
ਉਹ ਕਹਿੰਦੇ ਬਿਜਲੀ ਦੇ ਰਹੇ ਆ।
ਬਿਜਲੀ ਤਾਂ ਪਹਿਲਾਂ ਦੀ ਦਿੱਤੀ ਹੋਈ ਸੀ।
ਹਾਂ, ਆਟਾ ਤਾਂ ਪਹਿਲਾਂ ਨਹੀਂ ਗੁੰਨਿਆ ਹੋਇਆ ਪਤਾ, ਜੇ ਕੋਈ ਰੋਟੀ ਪਕਾਤੀ ਕਹਿੰਦਾ ਆਟਾ ਨਹੀਂ ਨਾ ਗੁੰਨਿਆ, ਉਹਦਾ ਨਹੀਂ ਪਤਾ।
ਠੀਕ ਹੈ। ਠੀਕ ਹੈ।
ਬਸ।
ਉੱਪਰੋਂ ਕਿਹੜਾ ਠੀਕ ਲੱਗਿਆ, ਡਾਕਟਰ ਮਨਮੋਹਨ ਕਿ ਨਰਿੰਦਰ ਮੋਦੀ? ਪ੍ਰਧਾਨ ਮੰਤਰੀ ਦੋਵੇਂ ਰਹੇ ਨੇ।
ਮੋਦੀ ਦਾ ਹੁਣ ਤਾਂ ਰੰਜ ਕਰਨ ਸਰਕਾਰ ਤੇ ਆਈ ਕਰੋੜ ਅੱਜ ਦਾ ਕਰਦਾ ਕਹਿੰਦੇ ਤੇ ਆ ਗਿਆ।
ਅੱਛਾ।
ਪੰਜਾਬ ਨਾਲ ਤੱਕ ਬਦਲਾ ਲੈ ਲਿਆ ਬਸ ਵੇ।
ਹਾਂ, ਡਾਕਟਰ ਮਨਮੋਹਨ ਸਿੰਘ ਕਿਵੇਂ ਸੀਗੇ?
ਉਹ ਵਧੀਆ ਟਾਈਮ ਕੱਢ ਕੇ ਉਸ ਟਾਈਮ। ਹਾਂ, ਇਹ ਤਾਂ ਕਹਾਣਾ ਬਦਲ ਲੈਂਦਾ ਹੁਣ ਪੰਜਾਬ ਤਾਂ ਉਹਨੂੰ ਐਂ ਲੱਗਦਾ ਵੀ ਇੱਕ ਜ਼ਹਿਰ ਹੈ।
ਅੱਛਾ, ਫਿਰ ਤੁਸੀਂ ਜਵਾਬ ਦਵੋਗੇ ਐਤਕੀ bjp ਨੂੰ?
ਹਾਂ, ਹੈ ਆਉਣ ਤੇ ਮੈਂ ਕਹਿ ਦੇਣੀਆਂ ਚਾਰ ਗੱਲਾਂ, ਹੱਦ ਹੋ ਗਈ।
bjp ਵਾਲੇ ਵੀ ਆਉਣਗੇ ਤੁਹਾਡੇ ਕੋਲ ਫਿਰ?
ਮੈਨੂੰ ਖੜੇ ਕਹਿਣਾ ਰਸਤਾ ਪਕੜਾ ਉਹਨਾਂ ਨੂੰ ਬੰਦ ਕਰ ਦੇਣਗੇ। ਹਾਂ, ਗੱਲ ਹੋਰ ਆ, ਕਹਿ ਦੇਣਾ ਪਰ
ਤਕਲੀਫ ਆ, ਖੁੱਲ ਕੇ ਦੱਸੋ ਇਹ।
ਹਾਂ, ਬੱਸ ਲੱਗੀ ਵੀ ਆ। ਇਹ ਡਾਕਟਰ ਚੰਨੀ ਨੂੰ ਪਤਾ ਨਹੀਂ ਹੈਗਾ ਹੈ ਵੀ ਕਹਿਣ ਦਾ ਮਤਲਬ ਜੇ ਸਵੇਰ ਤੋਂ ਲੈ ਕੇ ਕੁੜੀਆਂ ਪੜ੍ਹਨ ਜਾਂਦੀਆਂ, ਕੋਈ ਡਿਊਟੀ ਵਾਲਾ ਜਾਂਦਾ, ਕੋਈ ਸਿਆਣਾ ਜਾਂਦਾ, ਇੱਕ ਦਿਨ ਆ ਕੇ 5 ਦਿਨ ਨਹੀਂ ਆਉਂਦੀ
ਅੱਛਾ, ਤੁਸੀਂ ਇੱਥੋਂ ਲੰਘਦੇ ਹੋ ਮਤਲਬ ਪਿੰਡੋਂ ਇੱਥੋਂ ਲੰਘਦੇ ਹੋ ਤੁਸੀਂ?
ਹੈ ਜੀ।
ਹੈ
ਮੈਂ ਕਹਿੰਦਾ ਇੱਥੇ ਤਾਂ ਬਾਈ ਜੀ ਮੇਰੇ ਹਫ਼ਤੇ ਦੇ ਵਿੱਚ ਜਿੰਨੇ ਦਿਨ ਆ ਕੋਈ ਉਹ ਦਿਨ ਕੈਂਸਲ ਹੈ।
ਅੱਛਾ, ਮਤਲਬ ਤੁਸੀਂ ਇੱਥੋਂ ਲੰਘਣਾ ਵੀ ਘਰ ਤੇਰਾ ਤਾਂ ਗਲੀ ਸਰਕਾਰੀ, ਮਿੱਤਰਾਂ ਨੇ ਨਿੱਤ ਲੰਘਣਾ ਹੈ।
ਨਹੀਂ ਨਹੀਂ, ਇਹ ਭਾਈ ਬੈਠੇ ਹੁੰਦੇ ਆ, ਬੜੀ ਸਤਿ ਸ਼੍ਰੀ ਅਕਾਲ ਲੈ ਕੇ ਲੱਗੀ ਦਾ ਪਿਆਰ ਨਾਲ।
ਚਲੋ ਠੀਕ ਹੈ ਜੀ ਬਾਬਾ ਜੀ।
ਹਾਂ
ਭਾਜੀ ਕੀ ਨਾਮ ਹੈ?
ਸਤਨਾਮ ਸਿੰਘ।
ਕਿਹੜੀ ਪਾਰਟੀ ਠੀਕ ਲੱਗੀ? ਸਾਰੀਆਂ ਦੇਖਿਆ ਤੁਸੀਂ?
ਪਾਰਟੀ ਦਾ ਜੀ ਬਸ congress ਹੀ ਠੀਕ ਲੱਗੀ।
ਠੀਕ ਹੈ, ਉਹ ਕਿਉਂ?
ਉਹ ਵਧੀਆ ਕੰਮ ਕਰਿਆ ਜੀ ਉਹਨੇ।
ਕੋਈ ਧਿਆਨ ਚ ਹੋਵੇ ਤੁਹਾਡੇ ਕੰਮ?
ਕੰਮ ਸਾਡੇ ਹਲਕੇ 'ਚ ਵਧੀਆ ਕੰਮ ਹੋਇਆ ਜੀ।
ਠੀਕ ਹੈ, ਕਿਹਦੇ ਵੇਲੇ?
ਚੰਨੀ ਵੇਲੇ।
ਕੋਈ ਕੰਮ ਕੋਈ ਧਿਆਨ ਦੇ ਵਿੱਚ ਕੋਈ ਆਹ ਕੰਮ ਠੀਕ ਹੋਏ ਨੇ, ਕੋਈ ਸੜਕਾਂ ਦਾ, ਕੋਈ ਹੋਰ?
ਬਸ ਸੜਕਾਂ ਦਾ ਕੰਮ ਹੋਇਆ ਚਮਕੌਰ ਹਲਕੇ ਦਾ, ਵਧੀਆ ਕੰਮ ਹੋਇਆ ਸਾਡੇ।
ਚਲੇ
ਉਹਨਾਂ ਨੇ ਬਿਜਲੀ ਮਤਲਬ ਯੂਨਿਟ ਘੱਟ ਕਰੀ ਸੀ ਨਾ ਬਿਜਲੀ ਦੀ, ਤੇ ਇਹਨਾਂ ਨੇ ਮਾਫੀ ਕਰਤੀ ਫਿਰ।
ਇਹਨਾਂ ਨੇ ਮਾਫ ਕਾਹਦੀ ਕਰਤੀ ਜੀ, ਉਹ ਤਾਂ ਉੱਥੇ ਹੀ ਹੈਗਾ ਮੈਂ।
ਪਹਿਲਾਂ ਮੈਨੂੰ ਇਹ ਦੱਸੋ, ਜਿਹੜੇ ਕਣਕ ਦੇ ਕਾਰਡ ਸਹੀ ਬੰਦੇ ਦੇ ਬਣੇ ਹੋਏ ਆ? ਮੱਥ ਵੇ ਭਗਵੰਤ ਮਾਨ ਨੂੰ ਬਣ 2 ਸਾਲ ਹੋ ਗਏ ਬਣੇ ਹੋਏ ਨੂੰ। ਜਿਹਦੇ ਘਰ ਦੀ ਕਣਕ ਹੁੰਦੀ ਉਹਨੂੰ ਕਣਕ ਦਾ ਜਿਹਦਾ ਕਹਿੰਦਾ ਇੱਕ ਮਰਲਾ ਥੇਤ ਨਹੀਂ ਉਹਨੂੰ ਮਿਲਦੀ ਨਹੀਂ।
ਇਹ ਵੀ ਸਮੱਸਿਆ ਨਾ ਪਿੰਡਾਂ 'ਚ ਵੀ ਜਿਹੜੇ ਕਾਰਾਂ ਵਾਲੇ ਨੇ ਉਹ ਕਾਰ।
ਇੱਕ ਵਿਧਵਾ ਜਨਾਨੀ ਆ, ਉਹਦੇ 3 ਨਿਆਣੇ ਆ, ਹੈ ਉਹ ਕਿੱਥੇ ਦਾ ਕਣਕ ਖਰੀਦ ਲੂਗੀ? 1500 ਚ ਕਣਕ ਖਰੀਦ ਲਈ, ਟੱਬਰ ਪਾਲ ਲੂਗੀ। ਮੱਥ ਵੇ।
ਠੀਕ ਹੈ। ਤੇ ਫਿਰ ਕੀ ਲੱਗਦਾ ਤੁਹਾਨੂੰ ਵੀ ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਨੂੰ ਉਸ ਤੋਂ ਬਾਅਦ ਲੋਕਾਂ ਨੇ ਮੌਕਾ ਕਿਉਂ ਨਹੀਂ ਦਿੱਤਾ ਜੀ? ਉਹਨਾਂ ਨੇ ਵਧੀਆ ਕੰਮ ਕਰੇ ਸੀਗੇ।
ਉਹ ਤਾਂ ਲੋਕਾਂ ਨੇ ਕਿਹਾ
ਮੌਕਾ ਤਾਂ ਆਇਆ ਨਾ ਬਈ।
ਆ ਤੁਹਾਡੇ ਕੋਲ ਆਉਣਾ ਜੀ ਮੈਂ।
ਹਾਂ, ਕਹਿ ਕਹਿ ਬਈ।
ਮੌਕਾ ਤਾਂ ਬਸ ਹੀ ਲੋਕਾਂ ਨੇ ਪਲਟ ਗਿਆ, ਸਾਡੇ ਕਹਿੰਦੇ ਤਾਂ ਜਿੱਤਿਆ ਹੋਇਆ ਹੀ ਉਹ ਗਾਹਾਂ ਜਾ ਕੇ ਹਾਰਿਆ ਜੀ।
ਹਾਂ,
ਹਾਂ, ਉਹ ਤਾਂ ਮਤਲਬ ਤੁਸੀਂ ਕਹਿ ਰਹੇ ਹੋ ਹਵਾ ਸੀਗੀ ਵੀ।
ਹਾਂ ਹੀ ਹਵਾ ਸੀ ਬਸ।
ਹਾਂ, ਹੁਣ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਦਾ ਚੁਣਿਆ, ਤੁਹਾਡੇ MLA doctor Charanjit, ਉਹ ਠੀਕ ਹੈ?
ਹਵਾ ਤਾਂ ਲੋਕਾਂ 'ਚ ਇਹ ਸੀ,
ਕੰਮ ਕੁਮ ਹੋ ਰਹੇ ਨੇ?
ਨਾ ਨਾ ਨਾ,
ਉਹ ਤਾਂ ਵੋਟ ਲੈਣ ਨੂੰ ਆ ਜਾਂਦਾ ਉੱਥੇ ਜਦ ਨਾ ਕਹਿੰਦਾ ਇੱਥੇ ਬਹਿ ਜਾਓ, ਜਾਂ ਪਿੰਡ ਚ ਆ, ਚੈੜੀਆਂ ਪਿੰਡ ਆ ਤਾਂ ਕਿਸੇ ਨੇ ਪੁੱਛਿਆ ਨਹੀਂ ਹੈਗਾ, ਕਿਸੇ ਪਾਣੀ ਨੂੰ ਵੀ ਨਹੀਂ ਪੁੱਛਿਆ, ਚਾਹ ਤਾਂ ਇੱਕ ਪਾਸੇ ਰਹਿ ਗਈ।
ਅੱਛਾ, ਠੀਕ ਹੈ।
ਚੈੜੀਆਂ ਪਿੰਡ ਦੇ ਮੱਦਰ ਬਾਬਾ ਜੀ
ਤੁਹਾਡੇ ਕੋਲ ਹੁਣ ਫੇਰ ਆਉਣਗੇ?
ਕਰੀ ਤੀ, ਪਰ ਹੁਣ ਉਹਨਾਂ ਨੇ ਠੋਕ ਕੇ ਜਵਾਬ ਦਿੱਤਾ।
ਨਹੀਂ।
ਹਾਂ ਮੁੜ ਕੇ
ਪਾਣੀ ਦਾ ਚਾਹ ਤਾਂ ਚਾਹ, ਪਾਣੀ ਵੀ ਨਹੀਂ ਦਿੱਤਾ,
ਅੱਛਾ, ਠੀਕ।
ਪਾਣੀ ਵੀ ਨਹੀਂ ਦਿੱਤਾ।
ਇਹ ਸਾਨੂੰ ਕਹਿੰਦਾ ਇੱਥੇ ਬਹਿ ਜਾਓ, ਆਰ ਜਾਂਦੇ ਸੀ।
ਭਗਵੰਤ ਮਾਨ ਨੇ 2 ਸਾਲ ਹੋ ਗਏ ਨਾ ਸਰਕਾਰ ਦੇ ਵਿੱਚ, ਕੀ ਲੱਗਦਾ ਕੁਝ ਹੋਇਆ ਕਿ ਨਹੀਂ?
ਕੁਝ ਤਾਂ ਕੁਝ ਕੁਝ ਹੋਇਆ ਹੈ। ਹੋਇਆ ਕੁਝ ਤਾਂ ਜੀ।
ਮੈਂ ਜਵਾਬ ਦਿੰਦਾ ਸਾਰਾ ਦਿਨ।
ਤੁਹਾਡੇ ਮਤਲਬ ਤੁਸੀਂ ਗੱਲ ਕਰ ਰਹੇ ਹੋ ਚਰਨਜੀਤ ਚੰਨੀ ਦੀ, ਤੁਹਾਡੇ ਇੱਥੇ ਵਿਜੇਂਦਰ ਸਿੰਗਲਾ ਖਿਲਾਰੇ ਨੇ congress ਦੇ, ਫਿਰ ਐਤਕੀ ਉੱਧਰ ਜਿਤਾ ਕੇ ਭੇਜੋਗੇ?
ਹਾਂ ਜੀ।
ਅੱਛਾ, ਜਿਹੜੇ ਐਮਪੀ ਨੇ ਤੁਹਾਡੇ ਕੋਲ ਜਿੱਤ ਕੇ ਦੁਬਾਰਾ ਆਉਂਦੇ ਨੇ ਮੁੜ ਕੇ?
ਨਾ ਨਾ, ਕਿੱਥੇ ਹੁੰਦੇ।
ਹੁਣ ਆਉਣਗੇ ਹੈ?
ਦੇਖਦੇ ਹੀ ਐਤਕੀ, ਆਉਂਦਾ ਤਾਂ ਕੋਈ ਵੀ ਨਹੀਂ ਸਾਡੇ ਕੋਲ।
ਮੌਕੇ ਨਾਲੇ ਆਉਂਦੇ ਆ ਬਸ।
ਇਹ ਦੱਸੋ ਵੀ ਜਿਵੇਂ ਨਸ਼ੇ ਦੀ ਸਮੱਸਿਆ ਕਹਿ ਰਹੇ ਨੇ, ਜਾਂ ਤੁਸੀਂ ਅੰਮ੍ਰਿਤਪਾਲ ਨੂੰ ਜਾਣਦੇ ਹੋਣੇ ਆ ਨਾ, ਉਹਦਾ ਮਾਮਲਾ ਵੀ ਭਖਿਆ ਹੋਇਆ ਹੈ ਵੀ ਚੋਣ ਲੜ ਰਹੇ ਨੇ ਜੇਲ੍ਹ ਦੇ ਵਿੱਚੋਂ, ਬਣੂਗੀ ਗੱਲ ਐਤਕੀ ਖਡੂਰ ਸਾਹਿਬ ਤੋਂ?
ਸ਼ਾਇਦ ਖਬਰ ਬਣੀ ਜਾਵੇ।
ਇਲਾਕਾ ਦਾ ਹੈ ਨਹੀਂ
ਸਾਡਾ ਇਲਾਕਾ।
ਅਸੀਂ ਤਾਂ ਬਾਈ ਕਹਾਣਾ।
ਨਹੀਂ, ਜਿਵੇਂ ਆਪਾਂ ਕਹਿ ਲਈਏ ਪੰਜਾਬ ਦੇ ਲੋਕ ਸਾਰੇ ਜੁੜੇ ਹੋਏ ਨੇ ਅੰਮ੍ਰਿਤਪਾਲ ਨਾਲ, ਮੈਂ ਇਸ ਕਰਕੇ ਸਵਾਲ ਕਰਿਆ ਸੀ।
ਹਾਂ, ਨਾ ਨਾ, ਕੋਈ ਗੱਲ ਨਹੀਂ, ਭੇਜ ਦੇ ਕੋਈ ਤੈਨੂੰ ਮੌਕਾ।
ਮੈਂ ਕਿਹਾ ਵੀ ਅੰਮ੍ਰਿਤਪਾਲ ਨਾਲ ਪੰਜਾਬ ਦੇ ਨੌਜਵਾਨ ਜੁੜੇ ਹੋਏ ਨੇ, ਮੈਂ ਇਸ ਕਰਕੇ ਸਵਾਲ ਕਰਿਆ ਸੀ।
ਅੱਛਾ ਜੀ, ਉਹ ਤਾਂ ਕਿਆ ਕਹਿੰਦੇ ਆ, ਦੇਖਦੇ ਹੀ ਐਤਕੀ, ਕਿਆ ਪਤਾ
ਭੇਜਦੇ ਆ।
ਠੀਕ ਹੈ, ਬਣ ਜਾਵੇ ਗੱਲ।
ਹੁਣ ਦੋ ਕੋਈ ਬਣਾਉਂਗੇ।
ਹਾਂ ਜੀ।
ਠੀਕ ਹੈ। ਅੰਕਲ ਜੀ, ਕੀ ਨਾਮ ਹੈ?
ਦਰਸ਼ਨ ਸਿੰਘ।
ਕਿਹੜੀ ਪਾਰਟੀ ਠੀਕ ਲੱਗੀ, ਸਾਰੇ ਉਮੀਦਵਾਰ ਤੁਹਾਡੇ ਖਿਲਾਰ ਤੇ ਲਿਆ ਕੇ ਇੱਥੋਂ?
ਅਸੀਂ ਤਾਂ ਦੇਖ ਆਪ ਨੂੰ ਪਾਈ ਆ, ਐਤਕੀ ਵੀ ਆਪ ਨੂੰ ਪਾਉਣੀ ਆ।
ਅੱਛਾ।
ਸੁਣ ਲੈ, ਸਾਨੂੰ ਸੋਹਣਾ ਬਿੱਲ ਸਾਰੇ ਚੰਨੀ ਦੇ ਹੁੰਦੇ ਬਿੱਲ ਅੱਧੇ ਮਾਫ ਤੇ ਸਾਰੇ ਬਿੱਲ ਮਾਫ ਹੋ ਗਏ। 4 ਬਿੱਲ ਆਏ, ਕੋਈ ਬਿੱਲ ਦਿੱਤਾ ਨਹੀਂ ਅਸੀਂ। ਫਰੀ ਸਿਆਲ ਕੱਟਿਆ ਪੂਰਾ।
ਠੀਕ ਹੈ।
ਸਰਕਾਰ ਨੇ ਚੰਗਾ ਕਰਿਆ, ਰਿਸ਼ਵਤ ਰੋਕਤੀ, ਵਧੀਆ ਕਾਰਗੁਜ਼ਾਰੀ ਕਰਦੇ ਆ। ਕੋਈ ਕਹਿਣ ਨੂੰ ਕੁਛ ਮਰਜ਼ੀ ਕਹੀਏ, ਲੋਕ ਤਾਂ ਕਿਸੇ ਦੇ ਕੁਛ ਹੁੰਦੇ ਹੀ ਨਹੀਂ। ਸਮਝ ਗਏ ਮੇਰੇ?
ਠੀਕ ਹੈ।
ਭ੍ਰਿਸ਼ਟਾਚਾਰ ਬੰਦ ਕਰੇ ਆ। ਬਾਕੀ ਹੋਰ ਕੋਲ ਪੁੱਛਣਾ ਤੂੰ ਹੋਰ ਕੋਈ ਪੁੱਛ ਲੈ। ਅਸੀਂ ਤਾਂ ਲਲਕਾਰ ਕੇ ਹੁਣ ਵੀ ਇਹਨੂੰ ਪਾਉਣੀ ਆ ਨਾ। ਅਸੀਂ congress ਨੂੰ ਪਹਿਲਾਂ ਵੋਟ ਪਾਈ ਆ, ਪਹਿਲਾਂ ਅਕਾਲੀਆਂ ਪਾਉਂਦੇ ਰਹੇ ਆ।
ਉਹਨਾਂ ਤੋਂ ਨਾਰਾਜ਼ਗੀ ਕਿਉਂ ਹੈ ਫਿਰ ਤੁਹਾਡੇ ਤੋਂ? congress ਤੇ ਅਕਾਲੀਆਂ ਤੋਂ?
ਨਹੀਂ, ਉਹਨਾਂ ਨੇ ਰਿਸ਼ਵਤ ਜ਼ਿਆਦਾ, ਪੈਸਾ ਜ਼ਿਆਦਾ ਖਾਧਾ, ਕੁਛ ਕਰਿਆ ਕੁਛ ਨਹੀਂ।
ਅੱਛਾ।
70 ਸਾਲ ਤੱਕ ਪੈਸਾ ਖਾ ਖਾ ਕੇ ਲੰਘ ਗਏ। ਇਹਨਾਂ ਨੇ 2 ਸਾਲ ਚ ਕਰਕੇ ਦਿਖਾਏ ਆ। ਜੇ ਸਾਹਮਣੇ ਕੁਛ ਕਹੋ, ਸੱਚ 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 ਕਹੋ, ਝੂਠ ਨੂੰ ਝੂਠ ਨਾ ਕਹੋ। 2 ਸਾਲ ਅਜੇ ਹੋਏ ਆ, 3 ਸਾਲ ਰਹਿੰਦੇ ਆ। ਜੇ ਕਹਿੰਦਾ 1000 ਰੁਪਏ ਨਹੀਂ, ਉਹ ਕਹਿੰਦੇ ਵੀ ਦੋ ਲਾਉਂਗੇ ਤੇ ਨੌਕਰੀ ਵੀ ਦਊਂਗੇ 1000 ਰੁਪਏ। ਬਿੱਲ ਮਾਫ ਕਰਤਾ ਤੁਹਾਨੂੰ, ਤੈਨੂੰ ਸਕੂਲ ਬਣਾਤੇ ਚੰਗੇ, ਪੜ੍ਹਾਈ ਦੇ ਸੀ ਫਰੀ, ਨਿਆਣੇ ਨੂੰ ਹੈ ਨਹੀਂ ਸਿੱਖਿਆ ਸਭ, ਜਿੰਨੇ ਹਰੀਆਂ ਦੇ ਨਿਆਣੇ ਸਭ ਸਿੱਖਿਆ ਫਰੀ ਆ। ਚੰਗੇ ਸਕੂਲ ਕੇਜਰੀਵਾਲ ਨੇ ਕਰਤੇ, ਦਿੱਲੀ ਪੇਸ਼ ਕਰਤੇ। ਵਧੀਆ ਪਾਰਟੀ, ਅਸੀਂ ਨਹੀਂ ਕਹਿੰਦੇ ਮਾੜੀ ਕਹਿੰਦੇ ਹੈਗੇ।
Sukhbirbadal ਹੋਣੀ ਜਾਂ ਵਿਰੋਧੀ ਕਿਉਂ ਕਹਿ ਰਹੇ ਨੇ, ਕਹਿੰਦੇ ਵੀ ਪੰਜਾਬ ਖਤਰੇ 'ਚ ਪਾਤਾ ਇਹਨਾਂ ਨੇ?
ਨਹੀਂ, ਇਹ ਤਾਂ ਉਹ ਡਰਾਮੇਬਾਜ਼ੀ ਕਰਦੇ ਆ, ਕੋਈ ਨਾਲ ਨਹੀਂ। ਇਹਨਾਂ ਨੂੰ ਕਦੀ ਵੋਟ ਮਿਲਣੀ ਹੈ ਸ਼ਾਇਦ ਪੰਜਾਬ 'ਚ ਅਕਾਲੀਆਂ ਨੂੰ ਸਭ ਤੋਂ ਜ਼ਿਆਦਾ ਵੱਧ ਤੋਂ ਨੌਕਰੀਆਂ congress ਨੂੰ ਵੋਟ ਆਊਗੀ ਤੇ ਆਪਣੀ ਇਹਨਾਂ ਨੂੰ ਆਊਗੀ।
13 ਸੀਟਾਂ 'ਚੋਂ ਵੱਧ ਸੀਟਾਂ ਕਿਹੜੀ ਲੈ ਜੂ ਪਾਰਟੀ ਪੰਜਾਬ 'ਚੋਂ, ਕਿੰਨੀਆਂ ਕੁ ਲੈ ਜੂ?
ਇਹ ਆਪ ਲੈ ਕੇ ਜਾਊਗੀ।
ਕਿੰਨੀਆਂ?
ਜਿਹੜੇ ਹਿਸਾਬ ਨਾਲ ਸਰਵਾ ਦੱਸਦੇ ਆ, ਸਰਵਾ 13 ਦੱਸਦੇ ਆ, ਸਾਡੇ ਹਿਸਾਬ 'ਚ ਤਾਂ 10 ਕੁ ਤਾਂ ਪੱਕੀਆਂ ਹੀ ਹੈਗੀਆਂ। ਇੱਕ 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 ਭਾਜਪਾ ਨੂੰ ਆ, ਇੱਕ congress ਨੂੰ ਆ, ਇੱਕ ਤਿੰਨ ਹੋ ਗਿਆ ਅਕਾਲੀਆਂ ਨੂੰ ਹੋਊਗੀ, ਬਸ ਇਹਦੇ ਬਸ ਇਹਦੇ ਵੱਧ ਨਹੀਂ ਹੁੰਦੀ।
ਇਧਰੋਂ ਕੀ ਹਾਲਾਤ ਨੇ ਤੁਹਾਡੇ ਅਨੰਦਪੁਰ ਸਾਹਿਬ ਤੋਂ?
ਦੇਖੋ, ਅਨੰਦਪੁਰ ਸਾਹਿਬ ਜਾਂ ਅਸੀਂ ਕਦੇ ਗਏ ਨਾ, ਸਾਨੂੰ ਪਤਾ ਇਹ ਗੱਲ ਚੀਜ਼ ਦਾ ਕਿ ਆ ਬੰਦਾ ਖੜਾ ਕਿਹੜਾ ਸਾਨੂੰ ਸਾਨੂੰ ਇਸ ਟਾਈਮ ਖੜਾ ਕਿਹੜਾ, ਆਪ ਵਾਲਾ ਬੰਦਾ ਕਿਹੜਾ ਖੜਾ ਹੈ?
ਚੰਦੂਮਾਜਰਾ ਠੀਕ ਹੈ ਜੀ? ਆਪ ਤਾਂ ਮਾਲਵਿੰਦਰ ਸਿੰਘ ਕੰਗ।
ਬਸ ਤੈਨੂੰ ਕਹਿੰਦਾ ਦੱਸਦਾ ਵੀ ਉਹ ਜਿਹੜੇ ਦੱਸਦੇ ਹੈਗੇ ਉਹ ਉਹਨੇ ਬਣ ਜਾਣਾ ਪੱਕਾ ਤੈਨੂੰ।
ਅੱਛਾ, ਵਿਜੇਂਦਰ ਸਿੰਗਲਾ ਸੰਗਰੂਰ 'ਚ ਸੀ ਕਾਂਗਰਸ ਤੋਂ, ਉਹਨਾਂ ਨੂੰ ਲਿਆ ਕੇ ਖਿਲਾਰਤਾ ਤੇ ਜਿਹੜੇ akalidal ਦੇ ਨੇ ਪ੍ਰੋਫੈਸਰ ਚੰਦੂਮਾਜਰਾ, ਉਹ ਠੀਕ ਨੇ?
ਨਾ ਬਹੁਤੀ ਸਿਆਸਤ ਵਿੱਚ ਆਉਂਦੇ, ਕੰਮ ਕਰਨ ਵਾਲੇ ਬੰਦੇ ਅਸੀਂ ਤਾਂ।
ਠੀਕ ਹੈ।
ਕੰਮ ਨਾਲ ਸਾਡਾ ਮਤਲਬ ਸਾਡਾ ਸਹੀ ਬਾਤ ਨਾ ਅਸੀਂ ਤੈਨੂੰ ਕੋਈ ਕਿਸੇ ਦੇ ਕਿਸੇ ਕਿਸੇ ਉਹਦੀ ਜਾਂਦੇ ਆ ਧਾਰਮਿਕ ਪ੍ਰਚਾਰ ਚ ਨਾ ਕਰਦੇ, ਨਾ ਅਸੀਂ ਪਾਰਟੀ ਸਪੇਟ ਵਾਲੇ ਬੰਦੇ ਆ, ਸਿਰਫ ਕੰਮ ਕਰਨ ਤੱਕ ਮਤਲਬ।
ਠੀਕ ਹੈ। ਅੰਮ੍ਰਿਤਪਾਲ ਨੂੰ ਜਾਣਦੇ ਹੋ ਉਂਝ?
ਨਹੀਂ, ਅਸੀਂ ਨਹੀਂ ਜਾਣਦੇ ਅੰਮ੍ਰਿਤਪਾਲ ਨੂੰ, ਬਿਲਕੁਲ ਨਹੀਂ ਜਾਣਦੇ।
ਠੀਕ ਹੈ।
ਨਾ ਅਸੀਂ ਸਿਆਸਤ 'ਚ ਆਉਂਦੇ ਹਾਂ, ਨਾ ਸਰਪੰਚ ਜਾਂ ਲੰਬੜਦਾਰੀ, ਸਾਨੂੰ ਇਹ ਗੱਲ ਨਹੀਂ। ਅਸੀਂ ਤਾਂ ਵੋਟ ਜਿੱਥੇ ਹੈਗੀ ਕੰਮ ਦਿਖਦਾ ਸਾਨੂੰ ਉੱਥੇ ਸਹੀ ਪਾੜਨੀ ਬਸ ਬਸ ਬਸ। ਸਾਨੂੰ ਕੋਈ ਦਬਾਅ 'ਚ ਨਹੀਂ ਪਾਉਣੀ, ਕਿਸੇ ਡਰ ਕੇ ਨਹੀਂ ਪਾਉਣੀ। ਪਹਿਲਾਂ ਅਕਾਲੀਆਂ ਨੂੰ ਪਾ ਲਈ, ਕਾਂਗਰਸ ਨੂੰ ਪਾ ਲਈ, ਸਭ ਨੂੰ ਪਾ ਲਈ ਆ। ਜਿਹੜਾ ਸਾਨੂੰ ਸੋਹਣੇ ਲੱਗੇ ਪਾ ਲਏ ਅਸੀਂ, ਜਿਹੜੇ ਸਾਨੂੰ ਨਹੀਂ ਚੰਗੇ ਲੱਗੇ ਅਸੀਂ ਨਹੀਂ ਪਾਏ।
3 ਕੁ ਸਾਲ ਇਹਨਾਂ ਦੇ ਪਏ ਨੇ ਅੱਗੇ, ਉਮੀਦ ਲੱਗਦੀ ਹੈ ਵੀ ਕੰਮ ਵਧੀਆ ਕਰਨਗੇ?
ਉਹ ਤਾਂ ਹੁਣ ਲੋਕ ਸਭ ਕੁਝ ਦੇਖਣਗੇ ਲੋਕ ਆਪੇ। ਹੁਣ 2 ਸਾਲ ਲੋਕਾਂ ਨੇ ਦੇਖ ਲਏ ਆ, ਜਿੰਨਾ ਕਿ ਇਹਨਾਂ ਨੇ ਹੰਗਾਰਾ ਭਰਿਆ ਉਨਾ ਕਿ ਇਹਨਾਂ ਨੇ ਕਰਿਆ। ਜਿਹੜਾ ਕਰਿਆ ਉਹ ਸੱਚ ਕਹਿੰਦੇ ਆ, ਜਿਹੜਾ ਨਹੀਂ ਕਰਿਆ ਉਹ ਤਾਂ ਸਾਹਮਣੇ ਲੋਕਾਂ ਸਾਹਮਣੇ ਹੀ ਆ।
ਠੀਕ ਹੈ।
ਕੋਈ ਝੂਠ ਗੱਲ ਤਾਂ ਹੈ ਨਹੀਂ।
ਤੁਹਾਡੇ ਇੱਧਰ ਇਲਾਕੇ ਦੇ ਵਿੱਚ ਨੌਕਰੀ ਨਾਕਰੀ ਦੀ ਕੋਈ ਸਮੱਸਿਆ ਜਾਂ ਮਿਲੀ ਹੈ ਫਿਰ?
ਨੌਕਰੀ ਵਾਲੀ ਸਮੱਸਿਆ ਸਾਡੇ ਹਮ ਮਿਲੀ ਆ।
ਮਿਲੀ ਹੈ?
ਹਾਂ, ਸਾਡੇ ਪਿੰਡ ਦੇ ਹਰੀਆਂ ਕੁੜੀ ਨੂੰ ਪਟਵਾਰੀ ਨੌਕਰੀ ਮਿਲੀ ਆ।
ਹੋਰ ਜੀ?
ਬਾਕੀ ਤਾਂ ਹੋਰ ਤਾਂ ਅਸੀਂ ਕਹਿ ਨਹੀਂ ਸਕਦੇ ਹੈਗੇ, ਹੋਰ ਤਾਂ ਨਹੀਂ ਬਾਰੇ ਕਿਸੇ ਨੂੰ ਮਿਲੀ।
ਉਹ ਤਾਂ ਭਾਈ ਉਹਦੇ ਕੰਮ ਮੈਟ ਦੇ ਹਿਸਾਬ ਨਾਲ ਮਿਲੀ ਆ ਉਹਨੂੰ।
ਹਾਂ ਨਾ।
ਹਾਂ, ਇੱਕ ਮਿੰਟ, ਉਹ ਕੁੜੀ ਪਹਿਲਾਂ ਡਾਕਖਾਨੇ 'ਚ ਸੀ ਮੁੜਾ ਉਹਨੇ।
ਮੇਰੀ ਗੱਲ ਸੁਣ, ਮੈਟ ਦੇ ਮੁਤਾਬਕ ਸਭ ਨੂੰ ਮਿਲੀ ਆ।
ਹਾਂ, ਨਹੀਂ ਨਹੀਂ, ਇਹ ਗੱਲ ਹੋਰ ਆ, ਉਹਦੇ ਵਾਸਤੇ ਕੋਈ ਸਿਫਾਰਸ਼ ਨਹੀਂ ਲੱਗੀ, ਉਹ ਆਪਣੀ ਜਾਣੀ
ਉਹਦਾ ਸਿਫਾਰਸ਼ ਹੈ ਹੀ ਨਹੀਂ, ਸਿਫਾਰਸ਼ ਸਰਕਾਰ ਚ ਹੈ ਹੀ ਨਹੀਂ।
ਪਹਿਲਾਂ ਪਹਿਲਾਂ ਹੈਗਾ ਸੀ ਸਿਫਾਰਿਸ਼ ਵਾਲਾ ਸਿਸਟਮ?
ਪਹਿਲਾਂ।
ਭਾਈ ਦੇਖੋ, ਅਸੀਂ ਤਾਂ ਆਪਣੀ ਵਾਰ ਦਾ ਕਿਸੇ ਪੈਸਾ ਦਿੱਤਾ, ਸਾਡੀ ਵੀ ਦੋਤੀ ਸਬ ਇੰਸਪੈਕਟਰ ਭਰਤੀ ਹੋਈ ਵੀ ਹੈ ਰੇਲਵੇ 'ਚ। ਹਾਂ, ਇਹਨਾਂ ਦਿਨਾਂ 'ਚ ਹੋਈ, 3 ਸਾਲ ਹੋ ਗਏ, ਲੁਧਿਆਣਾ ਡਿਊਟੀ ਕਰਦੀ ਹੈ।
ਵਧੀਆ ਗੱਲ ਤੈਨੂੰ ਕਿ ਹੁਣ ਸਿਫਾਰਸ਼ ਨਹੀਂ।
ਇਹ ਕੁੜੀ ਦੇ ਨਾਲ ਪੜ੍ਹਦੀ।
ਵਧੀਆ ਗੱਲ ਆ, ਚੰਗੇ ਨੰਬਰ ਆਉਂਦੇ ਆ ਤਾਂ ਤੈਨੂੰ ਗੌਰਮੈਂਟ ਦਿੰਦੀ ਆ। ਸਾਡੇ ਰਿਸ਼ਤੇਦਾਰ ਨੂੰ ਸਿਰਫ ਤਿੰਨ ਤਿੰਨ ਨੌਕਰੀਆਂ ਮਿਲਦੀਆਂ, ਉਹ ਛੱਡ ਕੇ ਦੋ ਛੱਡ 30 ਫੇਰ ਉਹਨੇ ਕਰ ਲਈ, ਉਹ ਫਸਟ ਆਏ ਪੜ੍ਹਾਈ 'ਚ ਤੈਨੂੰ ਹੋ ਗਏ।
ਠੀਕ ਹੈ।
ਔਰ ਜਿਹੜੀ ਸਾਡੇ ਇੱਥੇ ਪਿੰਡ ਦੇ ਨਮੂਨੇ ਕੁੜੀ ਦੇ ਲਾਭ ਦੀ ਪੋਤੀ ਆ, ਲੱਗੀ ਨੌਕਰੀ ਲੱਗੀ ਆ, ਉਹ ਪਟਵਾਰੀ ਲੱਗੀ ਆ, ਉਹ ਵੀ ਸਹੀ ਤੈਨੂੰ ਸਹੀ ਤੈਨੂੰ।
ਠੀਕ ਹੈ ਜੀ। ਬਾਬਾ ਜੀ, ਕੀ ਨਾਮ ਹੈ? ਨਾਮ ਤਾਂ ਦੱਸੋ ਜੀ।
ਨਹੀਂ, ਮੈਂ ਨਹੀਂ ਬੋਲਣਾ, ਅਸੀਂ ਨਹੀਂ ਬੋਲਣਾ, ਅਸੀਂ ਨਹੀਂ ਬੋਲਣਾ, ਅਸੀਂ ਕੁਝ ਵੀ ਨਹੀਂ ਬੋਲਣਾ।
ਨਾਰਾਜ਼ ਹੋ ਸਾਰਿਆਂ ਤੋਂ? ਨਾਰਾਜ਼ ਹੋ? ਅੱਛਾ, ਕੀ ਨਾਮ ਹੈ?
ਹਾਂਜੀ, ਬਸ।
ਨਾਮ ਤਾਂ ਦੱਸੋ ਜੀ।
ਸੰਤ ਸਿੰਘ।
ਠੀਕ ਹੈ, ਕਿਹੜੀ ਪਾਰਟੀ ਠੀਕ ਲੱਗੀ ਹੈ ਸਾਰਿਆਂ ਚੋਂ?
ਪਾਰਟੀ ਦੇ ਜੀ ਸਭੇ ਠੀਕ ਆ।
ਠੀਕ ਹੈ।
ਬਾਬੇ ਨੂੰ ਪੁੱਛ ਲਾ ਉਧਰ ਬਾਬੇ।
ਹਾਂ, ਇਹਨਾਂ ਨੂੰ ਪੁੱਛੋ।
ਨਹੀਂ ਨਹੀਂ, ਉਧਰ ਵੀ ਪੁੱਛੂਗਾ, ਪਹਿਲਾਂ ਤੁਸੀਂ ਦੱਸੋ।
ਕਿਹਨੂੰ ਪਾਉਣੀ ਹੈ?
ਨਹੀਂ, ਵੋਟ ਪਾਉਣੀ ਨਹੀਂ ਜੀ, ਤੁਸੀਂ ਇਹ ਦੱਸੋ ਵੀ ਕਿਹੜੀ ਠੀਕ ਲੱਗੀ ਹੈ, ਵੀ ਪਹਿਲਾਂ ਕੰਮ ਕਰਕੇ ਨੇ
ਸਭੇ ਮਾੜੀਆਂ ਹੀ ਬਸ। ਸਾਡੇ ਕਹਿੰਦੇ, ਮੇਰੇ ਕਹਿੰਦੇ ਤਾਂ ਮੈਂ ਹੁਣ ਮੈਂ ਬੋਲਣਾ ਚਾਹੁੰਦਾ ਨਹੀਂ ਤਾਂ ਤੁਸੀਂ ਬੁਲਾਤਾ ਵੀ ਸਾਹਿਬ ਸਾਲੀਆਂ ਮਾੜੀਆਂ ਹੀ ਆ। ਉਹ ਮਾੜੀਆਂ ਹੀ ਸਾਲੇ ਬਣ ਜਾਂਦੇ ਆ, ਫੇਰ ਸਾਲਾ ਪੁੱਛਦਾ ਕੋਈ ਨਹੀਂ ਆ ਕੇ। ਹਾਂ, ਹੁਣ ਬਸ ਤੇਰੇ ਆਉਣਗੇ ਘਰਾਂ ਵੀ ਆਉਣਾ, ਵੋਟ ਪਾ ਦਿਓ ਸਾਨੂੰ, ਵੋਟ ਪਾ ਦਿਓ। ਹਾਂ,
ਠੀਕ ਹੈ।
ਜੇ ਹੋਰ ਪਾਉਣੀਆਂ ਫਿਰ ਸਾਲੇ ਦਾਰੂ ਦੀ ਸੇਲ ਲਾ ਦੇਣਾ ਤਾਂ।
ਅੱਛਾ।
ਹਾਂ, ਜਿੰਨੀਆਂ ਮਰਜ਼ੀ ਪਵਾਈ ਜਾਣ, ਫਿਰ ਤਾਂ ਅਸੀਂ ਧੱਕੇ ਤੇ ਪਵਾ ਦੇਂਗੇ ਲੋਕਾਂ ਦੇ।
ਉਹ ਤਾਂ ਫਿਰ 20 ਕੁ ਦਿਨ ਨੇ ਜੀ।
ਹਾਂ ਵਾਹ ਜੀ ਵਾਹ।
20 ਦਿਨਾਂ ਤੋਂ ਬਾਅਦ ਫਿਰ ਪੁੱਛਣਗੇ ਤੁਹਾਨੂੰ?
ਲਾ ਵੇ ਕਿਹਨੇ ਪੁੱਛਣਾ ਜਦੋਂ ਦੇ ਬਣ ਕੇ, ਫੇਰ ਤਾਂ ਮਾਰਨਗੇ ਲੱਤਾਂ ਵੀ ਤੁਸੀਂ ਕੌਣ ਹੁੰਦੇ ਆ। ਫੇਰ ਤਾਂ ਜੇ ਮਿਲਣ ਵੀ ਜਾਣਾ ਤਾਂ ਵੀ ਕਹਿਣਗੇ ਉਰੇ ਆਇਓ ਨਹੀਂ ਉਹ।
ਅੱਛਾ, ਪੁਰਾਣੇ ਤਾਂ ਤੁਸੀਂ ਦੇਖ ਲਏ, ਚਲੋ ਭਗਵੰਤ ਮਾਨ 2 ਸਾਲਾਂ ਤੋਂ ਹੈ, ਇਹ ਵੀ ਦੇਖ ਲਿਆ?
ਮੈਂ ਤਾਂ ਬਾਈ ਸਭ ਦੇਖ ਲਏ, ਮੈਂ ਤਾਂ ਵੋਟੇ ਕੈਂਸਲ ਕਰ ਲੈਣੀ, ਪਾਉਣੀ ਉਹ ਨਹੀਂ ਕਿਸੇ ਨੂੰ ਵੀ ਨਹੀਂ ਪਾਉਣੀ, ਬਟਣੇ ਉਹ ਦੱਬਣਾ ਜਾ ਕੇ ਵੀ ਸਾਲਾ ਦੇਖੇ ਤਾਂ ਸਹੀ।
ਇਹ ਜਿਹੜੇ ਪਾਰਟੀਆਂ ਬਦਲਦੇ ਲੀਡਰ, ਤਾਂ ਵੀ ਨਾਰਾਜ਼ ਹੋ ਤੁਸੀਂ?
ਹਾਂ ਹਾਂ, ਨਾਰਾਜ਼ ਹਾਂ ਅਸੀਂ ਤਾਂ। ਕੋਈ ਕਿਸੇ ਦਾ ਕੰਮ ਨਹੀਂ ਕਰਦੇ ਬਾਈ ਇਹ।
ਠੀਕ ਹੈ।
ਹਾਂ
ਠੀਕ ਹੈ ਬਾਬਾ ਜੀ, ਇੱਧਰ ਨੂੰ ਆ ਜਾਓ ਤੁਸੀਂ, ਤੁਸੀਂ ਆਪਣਾ ਕੰਮ ਕਰੋ ਬਸ, ਤੁਹਾਡਾ ਵਿੱਚ ਉਹ ਨਹੀਂ ਕਹੇਗਾ। ਬਾਬਾ ਜੀ ਕੀ ਨਾਮ ਹੈ?
ਸੋਹਣ ਸਿੰਘ।
ਕਿਹੜੀ ਪਾਰਟੀ ਠੀਕ ਲੱਗੀ?
ਮੈਂ ਤਾਂ ਅਕਾਲੀਆਂ ਨੂੰ ਪਾਉਣੀ ਵੋਟ।
ਅੱਛਾ।
ਹਾਂ।
ਉਹ ਕਿਉਂ?
ਉਹ ਮੇਰੀ ਮਰਜ਼ੀ, ਮੇਰੇ ਮਨ ਦੀ।
ਮਰਜ਼ੀ ਹੈਗੀ ਆ ਵੀ ਤੁਹਾਨੂੰ ਕੀ ਲੱਗਦਾ ਵੀ ਉਹਨਾਂ 'ਚ ਖਾਸੀਅਤ ਕੀ, ਕੰਮ ਕਾਰ ਕੀ ਕਰੇ ਉਹਨਾਂ ਨੇ?
ਕੰਮ ਕਰਨ ਨਾ ਕਰਨ।
ਅੱਛਾ।
ਫਿਰ ਵੀ ਅਕਾਲੀ ਅਕਾਲੀ ਆ।
ਪਹਿਲਾਂ ਜੁੜੇ ਹੋਏ ਹੋ?
ਹਾਂ, ਪਹਿਲਾਂ ਜੁੜੇ, ਆਦੀ ਆਦੀ ਖਾਨਦਾਨ। ਹਾਂ, ਪੰਥ ਨਾਲ।
ਪੰਥ ਦੇ ਨਾਲ ਮਤਲਬ? ਠੀਕ ਹੈ। ਉਹ ਪਹਿਲਾਂ parkashsinghbadal ਦੇ ਸਮੇਂ ਤੋਂ ਕਿ Sukhbirbadal ਨੂੰ ਵੀ ਪਸੰਦ ਕਰਦੇ ਹੋ?
ਪ੍ਰਕਾਸ਼ ਸਿੰਘ ਬਾਦਲ ਦੇ ਹੁੰਦੀ ਸੀ।
ਅੱਛਾ।
ਉਹਦੀ ਸਿਮਰਨਜੀਤ ਸਿੰਘ ਮਾਨ ਉਹਦੇ ਨਾਲ, ਤੇ ਹੁਣ ਜਸਵੀਰ ਬਾਦਲ ਆ, ਇਹਦੇ ਨਾਲ ਆ। ਹਾਂ।
ਨਹੀਂ, Sukhbirbadal ਠੀਕ ਹੈ?
ਠੀਕ ਆ ਬੰਦਾ।
ਅੱਛਾ।
ਹਾਂ, ਕੋਈ ਮਾੜਾ ਨਹੀਂ ਬੰਦਾ।
ਨਾਰਾਜ਼ ਨੇ ਇਹਨਾਂ ਦੇ ਆਪਣੇ ਲੀਡਰ ਇਹਨਾਂ ਤੋਂ?
ਹੈ?
ਕੀ ਨਾਰਾਜ਼ ਨੇ? ਮਜੀਠੀਆ ਵੀ ਠੀਕ ਹੈ?
ਮਜੀਠੀਆ ਵੀ ਠੀਕ ਆ, ਇਹਦਾ ਉਹ ਰਿਸ਼ਤੇਦਾਰ ਉਹ ਮਜੀਠੀਆ।
ਠੀਕ ਹੈ।
ਹਾਂ, ਇਹਦਾ ਪਤਾ ਨਹੀਂ ਛਾਲਾ, ਪਤਾ ਨਹੀਂ ਕਿਆ ਹੈ।
ਨਹੀਂ, ਫਿਰ ਲੋਕਾਂ ਨੇ ਇਹਨਾਂ ਨੂੰ ਮੌਕਾ ਕਿਉਂ ਨਹੀਂ ਦਿੱਤਾ, ਪਿੱਛੇ ਨੂੰ ਕਿਉਂ ਚਲੇ ਗਏ ਇਹ?
ਇਹ ਗਏ ਆ ਆਪਣੀ ਆਪ ਮਰਜ਼ੀ ਤੇ।
ਅੱਛਾ।
ਹਾਂ, ਇਹਨਾਂ ਨੇ ਲੋਕਾਂ ਦੀ ਸਪੋਰਟ ਨਹੀਂ ਕਰੀ, ਇਹਨਾਂ ਨੇ ਆਪਣਾ ਖਾਣ ਢਿੱਡ ਪਾਲ ਲਿਆ ਆਪਣਾ।
ਅੱਛਾ।
ਹਾਂ।
ਨਾਰਾਜ਼ ਵੀ ਹੋ ਤੁਸੀਂ ਇਹਨਾਂ ਤੋਂ?
ਤਾਂ ਹੀ ਨਾਰਾਜ਼ ਹੋਏ ਲੋਕ।
ਠੀਕ ਹੈ, ਸੱਚੀ ਗੱਲ ਕਹਿ ਰਹੇ ਹੋ?
ਹਾਂ, ਮੈਂ ਕਿਹਾ ਗੋਲੀ ਮਾਰ ਥੋੜਾ।
ਨਹੀਂ ਨਹੀਂ।
ਹਾਂ ਹੈ ਜੇ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ।
ਬਿਲਕੁਲ।
ਹੈਂ, ਸੱਚ ਦਾ ਸੱਚ ਰਹਿਣਾ ਵੀਰੇ।
ਸੱਚਾਈ ਹੈ।
ਹਾਂ ਬਈ, ਜੇ ਭਲਾ ਕਰੇਂਗਾ ਤਾਂ ਤੇਰਾ ਭਲਾ ਹੋਣਾ, ਤੇ ਤੈਂ ਨਹੀਂ ਕਰਨਾ ਤੇਰਾ ਵੀ ਨਹੀਂ ਹੋਣਾ।
ਠੀਕ ਹੈ।
ਹਾਂ,
ਧੰਨਵਾਦ ਜੀ। ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ, ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਜਿਹੜੀ ਰੱਖੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Anandpur Sahib.